ਦੇਖਣ ਵਾਲੇ ਆ ਵੀਡੀਓ ਨੂੰ ਜਿੰਨੇ ਵੀ ਸੱਜਣ ਆ, ਸਾਰਿਆਂ ਨੇ ਮੀਟਰਾਂ ਨੂੰ ਲੱਗਦੀ ਕੁੰਡੀ ਦੀ ਖਬਰ ਸੁਣੀ ਹੋਊਗੀ, ਕਈਆਂ ਨੇ ਕੁੰਡੀ ਲਾਈ ਵੀ ਹੋਊਗੀ, ਕਈਆਂ ਨੇ ਮੀਟਰ ਟੈਂਪਰ ਵੀ ਕੀਤੇ ਹੋਣਗੇ, ਪਰ ਆਸਟ੍ਰੇਲੀਆ 'ਚ ਤਾਂ ਨਹੀਂ ਕਿਸੇ ਦੇ ਖਿਆਲ 'ਚ ਸੀ ਵੀ ਇਦਾਂ ਹੁੰਦਾ ਹੋਊ, ਪਰ ਹੁਣ ਆਸਟ੍ਰੇਲੀਆ ਦੇ ਵਿੱਚ ਵੀ ਹੋ ਗਿਆ। ਇੱਥੇ ਜਿਹੜਾ ਨਾਰਦਰਨ ਟੈਰੀਟਰੀ ਦਾ ਇਲੈਕਟ੍ਰਿਸਿਟੀ ਬੋਰਡ ਆ, ਉਹ ਤਾਂ ਵੈਸੇ ਕੰਪਨੀਆਂ 'ਚ ਨਾ ਉਹਨਾਂ 'ਚ ਹੋ ਸਕਦਾ, ਉਹਨੇ ਇਸ ਬਾਬਤ ਜਾਂਚ ਸ਼ੁਰੂ ਕੀਤੀ ਤੇ ਪਹਿਲੀ ਸਜ਼ਾ ਵੀ ਉਹਨਾਂ ਨੇ ਦਵਾਈ ਆ, ਨਾਰਦਰਨ ਟੈਰੀਟਰੀ ਕੋਰਟ ਦੇ ਵਿੱਚੋਂ ਸਜ਼ਾ ਹੋਈ ਆ। ਸੋ ਜਿਹੜਾ ਕੈਡਰਿਕ ਸੁਰਾਦੀ ਨਾਂ ਦਾ ਬੰਦਾ ਗਾ, ਜਿਹੜਾ ਪਿਛਲੇ ਵੀਹ ਸਾਲਾਂ ਤੋਂ ਜਿਹੜਾ ਕਿ ਆਪਣੇ ਮੀਟਰ ਨੂੰ ਟੈਂਪਰ ਕਰ ਰਿਹਾ ਸੀ, ਮਲਟੀ ਜਿਹੜੇ ਮੈਗਨੇਟਸ ਯੂਜ਼ ਕਰਕੇ ਜਿਹੜੇ ਯੂਨਿਟਾਂ ਘੱਟ ਮਚਾ ਰਿਹਾ ਸੀਗਾ, ਹੁਣ ਇਹਦੇ ਤੇ ਅੱਖਾਂ ਖੁੱਲ੍ਹ ਗਈਆਂ ਨੇ। ਹੁਣ ਇੱਥੇ ਜਾਂਚ ਹੋਊਗੀ ਵੱਡੇ ਪੱਧਰ ਦੇ ਉੱਤੇ ਕਿ ਜਿਹੜੇ ਮੀਟਰਾਂ ਦਾ ਰਿਕਾਰਡ ਤੇ ਜਿਹੜਾ ਪਿੱਛੇ ਜਿਹੜਾ ਮੇਨ ਮੀਟਰ ਆ ਉਹਦਾ ਰਿਕਾਰਡ ਦੇ ਵਿੱਚ ਜਦੋਂ ਥੋੜ੍ਹਾ ਤਵਾਜ਼ਨ ਵਿਗੜਦਾ, ਉਹ ਸਾਰਿਆਂ ਦੀ ਹੁਣ ਜਿਹੜੀ ਕਿ ਜਾਂਚ ਆ ਆਸਟ੍ਰੇਲੀਆ 'ਚ ਵਿੱਢੀ ਜਾਊਗੀ। ਸੋ ਬਚ ਕੇ ਰਹੋ ਭਾਈ।